ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਕਲਾ 'ਚ ਰੱਖੇ।
ਲੋ ਜੀ, welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ ਸਾਂਝੇ
Sanjha
Punjab ਤੇ।
Punjab ਤੇ।
Punjab.
ਅੱਛਾ ਜੀ, ਅੱਜ ਦੀ ਵੀਡੀਓ ਕਿਆ ਬਾਤ ਹੈ ਜੀ। ਕਾਮੇਡੀ ਬੋਏ ਦੀ ਵੀਡੀਓ ਆਉਂਦੀਆਂ ਨੇ, ਕਦੀ ਕਦੀ ਆਉਂਦੀਆਂ ਨੇ, ਲੇਕਿਨ ਕਮਾਲ ਹੁੰਦੀਆਂ ਨੇ।
ਬਿਲਕੁਲ।
ਬਿਲਕੁਲ ਜੀ।
ਵਾਕਈ।
ਕਿਆ ਚੁੱਕ ਕੇ ਕਲਾਸ ਲਾਉਂਦੇ ਨੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਬਣਦੀ ਹੈ, ਜਿਹੜੇ ਮਤਲਬ ਕਿ ਔਨ the ਕੈਮਰਾ ਆ ਕੇ
ਵਾਕਈ ਉਹ ਆਪ ਹੀ ਇਦਾਂ ਦੀ ਵੀਡੀਓ ਬਣਾਉਂਦੇ ਕਿ ਅਗਲਾ ਬੰਦਾ ਉਹਦੇ ਤੇ ਗੱਲ ਕਰਨ ਦੀ।
ਅਗਲਾ ਬੰਦਾ ਉਹਨਾਂ ਨੂੰ ਟੌਂਟ ਕਰੇ ਹੀ ਕਰੇ।
ਹਾਂ, ਬਿਲਕੁਲ।
ਹਾਂਜੀ।
ਅੱਛਾ ਜੀ, ਕੈਮਰਾ ਚੁੱਕ ਲੈਂਦੇ ਨੇ, ਇਹ ਨਹੀਂ ਪਤਾ ਇਹਦੇ ਤੇ ਕੀ ਬੋਲਣਾ, ਕੀ ਕਹਿਣਾ ਤੇ ਕੀ ਕਰਨਾ।
ਹਾਂ।
ਠੀਕ ਹੈ, ਇਹੋ ਜਿਹੇ ਲੋਕਾਂ ਦੀ ਕਰਦੇ ਨੇ ਕੁੱਤੇ ਖਾਨੀ।
ਬਿਲਕੁਲ।
ਲਓ ਜੀ, ਪਹਿਲੇ ਵੀਡੀਓ ਵੇਖਦੇ ਹਾਂ, ਰਲ ਕੇ ਕਰਦੇ ਹਾਂ ਕੁੱਤੇ ਖਾਨੀ ਤੇ ਫਿਰ ਐਂਡ ਤੇ ਕਰਦੇ ਹਾਂ ਵਿਚਾਰ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ।
ਸਭ ਵਧੀਆ ਜੀ, ਸਭ ਵਧੀਆ ਵੀਰ ਜੀ।
ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆਂ।
ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ ਹੈ।
ਬਿਲਕੁਲ ਜੀ।
ਤੁਹਾਨੂੰ ਪਤਾ ਹੀ ਹੋਣਾ ਪੰਜਾਬ ਦਾ ਮਾਹੌਲ ਹੁਣ ਕਾਫੀ ਸੁਧਰ ਗਿਆ।
ਹਾਂਜੀ।
ਜਿਹੜੀਆਂ ਕੁੜੀਆਂ ਨੰਗਪੁਣਾ ਦਿਖਾਉਂਦੀਆਂ ਸੀ, ਉਹ ਵੀ ਹੁਣ ਲੈਣ ਲੱਗ ਗਈਆਂ ਸਿਰਾਂ ਤੇ ਚੁੰਨੀਆਂ।
ਹੂੰ ਹਾਂਜੀ, ਦੁਪੱਟੇ
ਤੇ ਹੋਰ ਵੀ ਕਾਫੀ
ਚੁੰਨੀਆਂ।
ਆਓ।
ਮੁੱਦੇ ਨੇ ਤੇ ਆਪਾਂ ਇਸੇ ਮੁੱਦਿਆਂ ਤੇ ਗੱਲ ਕਰਦੇ ਆਂ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
ਸਟਾਰਟ।
ਸਟਾਪ।
ਚਾਲ।
ਵੇ ਮੈਂ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ।
ਦੇਖ ਲਓ, ਉਹੀ ਕੁੜੀ ਆ ਜਿਹਨੇ ਇੰਸਟਾਗ੍ਰਾਮ ਤੇ ਪੂਰਾ ਗੰਦ ਪਾ ਰੱਖਿਆ ਸੀ, ਤੇ ਹੁਣ ਦੇਖੋ ਕਿਵੇਂ ਪੱਗਾਂ ਨਾਲ ਚੁੰਨੀਆਂ ਮੈਚ ਕਰਦੀ ਪਈ ਆ।
ਹੂੰ।
ਉਹ ਯਾਰ, ਇਹ ਕੱਲੀ ਨਹੀਂ ਸੁਧਰੀ, ਇਹ ਤਿੰਨੇ ਭੈਣਾਂ ਹੀ ਸੁਧਰ ਗਈਆਂ। ਆਹ ਦੇਖੋ,
ਕਿਆ ਬਾਤ ਹੈ ਜੀ।
ਓਏ।
ਅੱਛਾ, ਤਿੰਨੋਂ ਭੈਣਾਂ ਉਹੀ ਨੇ ਇਹਨਾਂ ਦਾ ਵਿਆਹ ਆਇਆ ਸੀ, ਇੱਕ ਇੰਟਰਵਿਊ ਵੀ ਆਇਆ ਸੀ।
ਦੇਖਿਆ ਕਮਲ ਕੌਰ ਦੀ ਮੌਤ ਨੇ ਲਾਤੀਆਂ ਨਾ ਹਿਮਾਚਲ ਦੀਆਂ ਕੁੜੀਆਂ ਵੀ ਸੂਟ ਪਾਉਣ। ਉਹ ਲੱਗਦੀਆਂ ਪਈਆਂ ਨਾ ਪਿਓਰ ਪੰਜਾਬਣਾਂ। ਉਹ ਯਾਰ, ਹੁਣ ਫਿਰ ਵੀ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਸੂਟ 'ਚ, ਤੇ ਪਹਿਲਾਂ ਦੇਖੋ ਕਿਵੇਂ ਗੰਦ ਪਾਉਂਦੀਆਂ ਸੀ।
ਵਾਕਈ।
ਹੂੰ
ਤੇਰੇ ਅੱਗੇ ਆ ਕੇ ਅਸੀਂ ਆਪ ਖੜ ਗਏ, ਕਰਦੇ ਤੂੰ ਭਾਵੇਂ ਬੇਸ਼ੱਕ ਕਤਲ।
ਓ ਮਾਈ।
ਦੇਖੋ ਕਿੰਨਾ ਗੰਦ ਪਾਉਂਦੀਆਂ ਸੀ ਯਾਰ। ਫਿਰ ਵੀ ਕਈ ਲੋਕੀ ਕਹਿੰਦੇ ਆ ਵੀ ਕਮਲ ਕੌਰ ਨੂੰ ਮਾਰਿਆ ਗਲਤ ਹੋਇਆ।
ਓਏ ਹੋਏ।
ਉਹ ਯਾਰ, ਕਈ ਵਾਰੀ ਨਾ ਫਸਲ ਨੂੰ ਬਚਾਉਣ ਲਈ ਇੱਕ ਕਾਂ ਨੂੰ ਮਾਰ ਕੇ ਟੰਗਣਾ ਹੀ ਪੈਂਦਾ, ਉਹ ਫਿਰ ਦੂਜੇ ਕਾਂ ਫਸਲ ਖਰਾਬ ਕਰਨ ਨਹੀਂ ਆਉਂਦੇ।
ਹਾਂਜੀ,
ਉਹ ਕਿਸੇ ਨੇ ਵੀ ਸੁਪਨੇ 'ਚ ਨਹੀਂ ਸੋਚਿਆ ਹੋਣਾ ਵੀ ਇਹ ਗੰਦ ਪਾਉਣ ਵਾਲੀਆਂ ਕੁੜੀਆਂ ਵੀ ਧਾਰਮਿਕ ਬਣ ਜਾਣਗੀਆਂ। ਆਹ ਦੇਖੋ।
ਕਿਆ ਬਾਤ ਹੈ,
ਉਹ ਯਾਰ, ਸਾਡਾਂ ਵਾਲੀਆਂ ਦੋ ਭੈਣਾਂ ਤਾਂ ਸੁਧਰਨ ਲਈ ਤਿਆਰ ਨੇ, ਪਰ ਵਿੱਚ ਵਾਲੀ ਲੱਗਦਾ ਇਹਨਾਂ ਦੋਨਾਂ ਨੂੰ ਵੀ ਮਰਵਾ ਕੇ ਹਟੂਗੀ। ਉਹ ਇੱਕ ਤਾਂ ਇਹਦੀ ਸ਼ਕਲ ਇੰਨੀ ਭੈੜੀ ਆ ਤੇ ਉੱਤੋਂ ਕਿੰਨੇ ਭੈੜੇ ਭੈੜੇ ਮੂੰਹ ਕਰਦੀ ਪਈ ਆ।
का उन्नति का प्यार का चमन के वास्ते निसार है मेरा तन मेरा मन।
ਅੱਛਾ, ਵੀਡੀਓ ਵੇਖ ਨਾ ਤੇ ਸੋਹਣੀਆਂ ਬਣਾਉਣ ਲੱਗ ਗਈਆਂ।
ਉਹ ਯਾਰ, ਕਹਿੰਦੇ ਆ ਨਾ ਕੁੱਤੇ ਦੀ ਪੂਛ ਕਦੇ ਵੀ ਸਿੱਧੀ ਨਹੀਂ ਹੋ ਸਕਦੀ, ਉਹੀ ਹਾਲ ਇਹਨਾਂ ਤਿੰਨੇ ਭੈਣਾਂ ਦਾ। ਚੱਲ ਯਾਰ, ਇਹਨਾਂ ਭੈੜੀਆਂ ਸ਼ਕਲਾਂ ਨੂੰ ਦਫਾ ਕਰੋ। ਹੁਣ ਆਪਾਂ ਚੱਲਦੇ ਹਾਂ ਦੀਪਿਕਾ ਲੁਥਰਾ ਵੱਲ, ਜੋ ਕਿ
ਕਿਆ ਬਾਤ ਹੈ।
ਹਾਂਜੀ।
ਬਣ ਗਈ ਪਿਓਰ
ਓ।
ਤਿਤਲੀ ਵਾਲੀ
ਪੰਜਾਬਣ, ਲੈਣ ਲੱਗ ਗਈ ਸਿਰਾਂ ਤੇ ਚੁੰਨੀਆਂ।
ਹਮ।
ਕਤਾਰੀ ਇਹ ਹੀਰ ਝੰਗ ਦੀ ਵੇ, ਮੈਂ ਸੰਗਦੀ ਸੰਗਦੀ ਵੇ, ਰੱਬ ਤੋਂ ਤੈਨੂੰ ਮੰਗਦੀ ਵੇ, ਮੈਂ ਸੰਗਦੀ ਸੰਗਦੀ।
ਇਹ ਵੈਸੇ ਸੋਹਣੀ ਵੀਡੀਓ ਬਣਾਉਣ ਲੱਗ ਗਈਆਂ ਨੇ।
ਉਹ ਇਹੀ ਚੁੰਨੀਆਂ ਜੇ ਪਹਿਲਾਂ ਲਾ ਲੈਂਦੀ, ਉਹ ਇੰਨੀ ਕੁੱਤੇ ਖਾਣੀ ਤਾਂ ਨਾ ਕਰਾਉਣੀ ਪੈਂਦੀ। ਓਏ ਹੁਣ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਆ ਨਾ ਚੁੰਨੀ ਲਾ
ਹਾਂ।
ਨਹੀਂ ਨਹੀਂ, ਸੋਹਣੀ ਲੱਗਦੀ ਪਈ ਜੀ, ਸੋਹਣੀ
ਕੇ, ਪਿਓਰ
ਵਾਕਈ।
ਲੱਗਦੀ।
ਪੰਜਾਬਣ। ਉਹ ਯਾਰ, ਇਹ ਚੌਂਹਠ ਦੰਦਾਂ ਵਾਲੀ ਨੂੰ ਪਹਿਲਾਂ ਤਾਂ ਗੰਦ ਪਾਉਣ ਤੋਂ ਹੀ ਵਿਹਲ ਨਹੀਂ ਮਿਲਦੀ ਸੀ।
ਰਾਣੀ ਹੂਸਦੀ ਨਾ ਵੈਰੀ ਤੁਹਾਡੇ ਠੋਕਣੇ ਦੀ ਇੱਕ ਵਾਰੀ ਹਾਂ ਕਹਿ
ਹਾਂ, ਉਹ ਵੀ
ਉਹੀ
ਰੁੱਸਦੀ ਨਾ ਵੈਰੀ ਤੁਹਾਡੇ ਠੁੱਕਣੇ ਦੇ ਇੱਕ ਵਾਰੀ।
ਦੇਖ ਲਓ, ਹੈਗਾ ਸੀ ਨਾ ਜ਼ਮੀਨ ਆਸਮਾਨ ਦਾ ਫਰਕ। ਯਾਰ, ਪਰ ਜਿਹੜੇ ਲੋਕ ਗੰਦ ਦੇਖਦੇ ਆ ਨਾ, ਉਹਨਾਂ ਨੂੰ ਇਹਨਾਂ ਦਾ ਗੰਦ ਹੀ ਪਸੰਦ ਆਉਂਦਾ। ਉਹ ਯਾਰ, ਜਦੋਂ ਇਹੋ ਜਿਹੀਆਂ ਮਰ ਜਾਂਦੀਆਂ ਨਾ, ਫਿਰ ਇਹਨਾਂ ਦਾ ਨਾਮ ਸ਼ਹੀਦਾਂ ਨਾਲ ਹੀ ਜੋੜ ਦਿੰਦੇ ਆ। ਇੱਕ ਪਤਾ ਨਹੀਂ ਆ ਕਿਹੜਾ ਗੰਜਾ ਆ, ਕਮਲ ਕੌਰ ਨੂੰ ਸ਼ਹੀਦ ਹੀ ਦੱਸੀ ਜਾਂਦਾ ਆਹ ਦੇਖੋ।
ਸੋ ਪਹਿਲਾ ਸਵਾਲ ਇਹੀ ਹੈ, ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕਤਲ ਹੋਇਆ ਔਰ ਲੱਚਰਤਾ ਫੈਲਾਉਂਦੀ ਸੀ ਤਾਂ ਕਤਲ ਹੋਇਆ, ਤੁਹਾਡੀ ਕੀ ਇਹਦੇ ਚ ਸਹਿਮਤੀ ਹੈ ਕਿ ਤੁਸੀਂ ਇਹਦਾ ਕਟਾਕਸ਼ ਕਰੋਗੇ ਹੋਰ ਵੀਡੀਓਜ਼ ਦੇ ਵਾਂਗ?
ਤਾਂ ਜਿਹੜੀ ਕਮਲ ਕੌਰ ਆ, ਸ਼ਹੀਦ ਕੀਤੀ ਗਈ ਆ।
ਹੁਣ ਤੁਸੀਂ ਲੱਚਰਤਾ ਫੈਲਾਉਣ ਵਾਲੇ ਨੂੰ ਸ਼ਹੀਦ ਕਹੋਗੇ? ਕਮਾਲ ਹੋ ਗਈ ਤੁਹਾਡੀ। ਕਰ ਕੀ ਰਹੇ ਹੋ ਰੋਹਿਤ ਜੀ ਤੁਸੀਂ? ਸ਼ਿਵ ਸੈਨਾ ਦੇ ਵਿੱਚੋਂ ਤੁਸੀਂ ਰੱਬ ਲੱਗ ਗਏ।
ਮੈਂ ਦੇਖੋ ਰੱਬ ਨਹੀਂ ਲੱਗ ਗਿਆ, ਮੈਂ ਕੀ ਕਹਿ ਰਿਹਾ, ਸਾਡੀ ਨਜ਼ਰ ਤੋਂ ਸ਼ਹੀਦ ਕੀਤੀ ਗਈ ਆ।
ਲੈ ਸੁਣ ਲਓ, ਆਖਿਰ ਸਾਡੀ ਨਜ਼ਰ 'ਚ ਤਾਂ ਸ਼ਹੀਦ ਆ। ਸ਼ਹੀਦ ਨੂੰ ਬੜਾ ਜੰਗ ਦੇ ਮੈਦਾਨ 'ਚ ਗੋਲੀਆਂ ਖਾ ਕੇ ਆਈ ਆ। ਉਹ ਦਿਖਾਉਂਦੀ ਤਾਂ ਉਹ ਨੰਗ ਪੁਣਾ ਸੀ। ਨਾਲੇ ਮੈਂ ਰਿਪੋਰਟਰ ਤੇ ਹੈਰਾਨ ਆ, ਇਹ ਗੰਜੇ ਦੀ ਗੱਲ ਸੁਣੀ ਕਿਉਂ ਆਂਦਾ? ਇਹਦੀ ਟਿੰਡ ਤੇ ਮੈਕ ਕਿਉਂ ਨਹੀਂ ਮਾਰਦਾ? ਨਾਲੇ ਪਤੰਦਰਾ, ਇਹੋ ਜਿਹੀ ਬਿਆਨਬਾਜ਼ੀ ਕਰਨ ਨੂੰ ਰਹਿਣ ਦੇ, ਕਿਤੇ ਕਮਲ ਕੌਰ ਦੇ ਨਾਲ ਨਾਲ ਤੂੰ ਨਾ ਸ਼ਹੀਦ ਹੋ ਜੀ।
ਕੰਮ ਤਾਂ ਵੀਰੇ ਇਹੀ ਕਰਾਂਗੇ, ਨਾ ਮੈਂ ਛੱਡਣਾਗਾ ਨਾ ਮੈਂ ਛੱਡੂਗੀ, ਠੀਕ ਆ? ਕਿਸੇ ਤੋਂ ਖੋ ਕੇ ਨਹੀਂ ਖਾਂਦੇ, ਆਪਦੇ ਹੱਕ ਦੀ ਖਾਂਦੇ ਆ।
ਓਏ ਹੁਣ ਇਹ ਕਿਹੜੀ ਬੀਬਾ ਅੱਗੇ ਆ ਗਈ ਆ? ਓਏ ਨੰਗ ਪੁਣਾ ਦਿਖਾਉਣਾ ਇਹ ਕਿਹੜੀ ਮਿਹਨਤ ਆ? ਓ ਯਾਰ, ਹੱਦ ਹੋਈ ਪਈ ਆ ਲੋਕਾਂ ਦੀ ਵੀ। ਓ ਯਾਰ, ਕਹਿੰਦੇ ਨਾ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਓਏ ਇਹਨਾਂ ਨੂੰ ਹੁਣ ਸਮਝਾਉਣ ਲਈ ਪੁਲਿਸ ਵੀ ਥੋੜਾ ਅੱਗੇ ਹੋਈ ਆ, ਦੇਖੋ।
ਤੁਸੀਂ ਕੱਲ ਨੂੰ ਕਿਸੇ ਨੇ ਹੋਰ ਤੁਹਾਨੂੰ ਮਾਰਤਾ, ਕਿਸੇ ਤੁਸੀਂ ਪਾਰਕਿੰਗ 'ਚ ਪਏ ਹੋਵੋਗੇ, ਇਹ ਜ਼ਰੂਰੀ ਨਹੀਂ ਪਾਰਕਿੰਗ 'ਚ ਤੁਸੀਂ ਮਿਲ ਜਾਓ, ਇਹ ਨਹੀਂ ਪਤਾ ਕਿ ਕੋਈ ਨਹਿਰ 'ਚ ਜਾ ਕੇ ਸੱਟ ਦੇ, ਕੋਈ ਪਤਾ ਨਹੀਂ ਕੀ ਨੇ ਕੀ ਹੋਣਾ, ਠੀਕ ਹੈ?
ਉਹ ਕੁੜੀ ਦਾ ਸ਼ਿਸ਼ਕਾਰ ਹੋਇਆ ਤੇ ਦੋ ਤਿੰਨ ਜਣੇ ਸੀਗੇ, ਚਾਰ ਲੱਖ ਫੋਲੋਵਰ।
ਹਾਂ। ਚਾਰ ਲੱਖ ਫਾਲੋਅਰ ਸੀ, ਤਿੰਨ ਜਣੇ ਸ਼ਿਸ਼ਕਾਰ ਵੇਲੇ ਸੀ, ਕੋਈ ਨਾਲ ਨਹੀਂ ਗਿਆ, ਕੋਈ ਐਂਬੂਲੈਂਸ ਵਾਲਾ ਉਹਨੂੰ ਲੁਧਿਆਣਾ ਨਹੀਂ ਲੈ ਕੇ ਗਿਆ, ਠੀਕ ਹੈ?
ਲੈ ਸੁਣ ਲਓ ਗੰਦ ਪਾਉਣ ਵਾਲਿਓ, ਤੁਹਾਡੇ ਫੋਲੋਅਰ ਭਾਵੇਂ ਦੀ ਪੰਜ ਲੱਖ ਆ, ਭਾਵੇਂ ਦੀ ਦਸ ਲੱਖ ਆ, ਓਏ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ। ਕਮਲ ਕੌਰ ਦੇ ਸੰਸਕਾਰ ਵੇਲੇ ਸਿਰਫ ਉਹਦੀ ਇਕੱਲੀ ਮਾਂ ਸੀ ਤੇ ਉਹਦੀ ਭੈਣ ਸੀ। ਨਾਲੇ ਆ ਕੁੜੀ ਪੁਲਿਸ ਵਾਲਿਆਂ ਨੂੰ ਦੱਸਦੀ ਪਈ ਆ ਕਿ ਉਹਦੇ ਘਰ ਵਾਲਾ ਨਸ਼ੇ ਕਰਦਾ ਤੇ ਉਹਨੂੰ ਮਜਬੂਰੀ 'ਚ ਇਹ ਸਭ ਕੁਝ ਕਰਨਾ ਪੈਂਦਾ।
ਇਹ ਸਵੇਰ ਦਾ ਪਿਆ ਮੰਜੇ ਤੇ, ਐਨਕਾਂ ਲਾ ਲੈਂਦਾ, ਫੋਨ ਸੁਣ ਲੈਂਦਾ। ਮੈਂ ਇੱਥੇ ਹਾਂ ਦੱਸੋ।
ਐਨਕਾਂ ਲਾਈਆਂ ਜਿਵੇਂ ਜੈਲਦਾਰ ਜੰਗ ਸਿੰਘ ਹੁੰਦਾ ਇਹ, ਹੈਂ?
ਜਿਵੇਂ ਇਹਨਾਂ ਕੋਲੇ ਬਹੁਤ ਦੱਸੋ ਮੈਨੂੰ।
ਸ਼ਰਮ ਨਹੀਂ ਆਉਂਦੀ ਨਾ? ਓਏ, ਤੈਨੂੰ ਸ਼ਰਮ ਨਹੀਂ ਆਉਂਦੀ?
ਬੰਦ ਹੈ।
ਆ ਭੈਣਾਂ ਤੋਂ ਭੈਣ ਤੋਂ ਕਮਾਈ ਖਾਂਦੇ ਤੁਸੀਂ ਕੰਜਰੋ, ਉਹ ਕਰ ਲਿਆ ਕਰੋ ਕੰਮ ਕੁਮਾ।
ਨਸ਼ਈ ਹੈ ਵੈਸੇ।
ਦੇਖ ਲਓ, ਨੰਗਪਣਾ ਦਿਖਾਉਣਾ ਵੀ ਲੋਕਾਂ ਦੀ ਮਜਬੂਰੀ ਬਣਿਆ ਪਿਆ। ਉਹ ਯਾਰ, ਕਿੰਨੇ ਮਾੜੇ ਹਾਲਾਤ ਹੋਏ ਪਿਆ ਲੋਕਾਂ ਦੇ। ਉਹ ਯਾਰ ਚਲੋ ਰੱਬ ਹੀ ਰਾਖਾ ਇਹਨਾਂ ਦਾ। ਹੁਣ ਆਪਾਂ ਇੱਕ ਗੱਲ ਕਰਦੇ ਹਾਂ ਜੱਟ ਬਾਰੇ। ਜੱਟ ਆ ਕੇ ਪਤਾ ਨਹੀਂ ਜੱਟੀ, ਮੈਂ ਤਾਂ ਆਪ ਕਨਫਿਊਜ਼ ਹੋਇਆ ਪਿਆ, ਤੁਸੀਂ ਆਪ ਹੀ ਦੇਖ ਲਓ।
Like I belongs to Jatt Sikh family, ਹੈ ਨਾ? ਆਪਾਂ ਸਾਰੇ ਖੇਤੀ ਨਾਲ ਜੁੜੇ ਹੋਏ ਹਾਂ।
ਦੇਖ ਲਓ ਵੱਡੇ ਜੱਟ ਦੀ ਬੂਥੀ। ਉਹ ਯਾਰ, ਸਿੰਗਰਾਂ ਨੇ ਪੂਰਾ ਜ਼ੋਰ ਲਾ ਰੱਖਿਆ ਸੀ ਵੀ ਜੱਟਾਂ ਨੂੰ ਟੌਪ ਤੇ ਲਿਆਉਣ ਲਈ, ਵੀ ਜੱਟ ਇਹ ਕਰ ਦੇਣਗੇ, ਜੱਟ ਉਹ ਕਰ ਦੇਣਗੇ, ਤੇ ਇਹ ਕੰਜਰ ਨੇ ਪੰਜ ਸਕਿੰਟ ਦਾ ਇੰਟਰਵਿਊ ਦੇ ਕੇ ਜੱਟਾਂ ਦੀ ਮਿੱਟੀ ਪਲੀਤ ਕਰਕੇ ਰੱਖਤੀ।
ਉਹ ਯਾਰ, ਲੋਕਾਂ ਦੀ ਵੀ ਥਿੰਕਿੰਗ ਸੀ ਕਿ ਜੱਟ ਬਾਹਲੇ ਕੱਬੇ ਹੁੰਦੇ ਆ, ਭੈੜੇ ਹੁੰਦੇ ਆ, ਤੇ ਇਹ ਕੰਜਰ ਨੇ ਤਾਂ ਜੱਟਾਂ ਨੂੰ ਟੈਂਪੂ ਨਾਲ ਕੰਪੈਰੀਜ਼ਨ ਕਰਤਾ। ਅਖੇ ਅਸੀਂ ਜੱਟ ਸਿੱਖ ਫੈਮਿਲੀ ਚੋਂ ਆ, ਖੇਤੀ ਨਾਲ ਜੁੜੇ ਹੋਏ ਆ। ਉਹ ਯਾਰ, ਇਹਦੇ ਕੱਪੜੇ ਤੇ ਇਹਦੀ ਬੋਡੀ ਲੈਂਗੁਏਜ ਦੇਖ ਕੇ ਤਾਂ ਵਾਕਈ ਲੱਗਦਾ ਇਹ ਖੇਤੀ ਨਾਲ ਜੁੜਿਆ ਹੋਇਆ।
ਨੀ ਲੱਕ ਤੇਰਾ ਰੀਲਾਂ ਵਿੱਚ ਨਹੀਂ ਚਾਹੁੰਦਾ ਵੇਖਣਾ ਪਿਆਰ ਪਰ ਦਿਲਾਂ ਵਿੱਚ ਨਹੀਂ, ਸਾਡਾ ਫਾਸਲਾ ਆ ਬਾਰਡਰਾਂ ਦਾ ਮੇਲਾ ਵਿੱਚ ਨਹੀਂ।
ਟੈਂਪੋ।
ਕੱਪੜੇ ਵੀ ਤੁਹਾਡੇ ਚੱਕਵੇਂ ਪਾਏ ਹੁੰਦੇ ਆ, ਉਹ ਕਿੱਥੋਂ ਲੈਂਦੇ ਹੋ ਤੇ ਉਹ ਕਿੰਨੇ ਕੁ ਖਰਚਾ ਕੱਪੜਿਆਂ ਤੇ ਕਰ ਦਿੰਦੇ ਹੋ?
ਆਖੇ ਤੁਹਾਡੇ ਕੱਪੜੇ ਵੀ ਚੱਕਵੇਂ ਪਾਏ ਹੁੰਦੇ ਆ। ਓਏ ਪਤੰਦਰਾ, ਉਹ ਟੈਂਪੂ ਤਾਂ ਪਹਿਲਾਂ ਹੀ ਨਹੀਂ ਮਾਨ ਸੀ, ਉਹ ਤੂੰ ਉਹਨੂੰ ਹੋਰ ਫੂਕ ਛਕਾਈ ਜਾਂਦਾ। ਯਾਰ, ਤੁਸੀਂ ਇਹ ਨਾ ਟੈਂਪੂ ਦੇ ਚੱਕਵੇਂ ਕੱਪੜੇ ਵੀ ਦੇਖ ਲਓ।
ਕੁਝ ਲੋਕਲ ਸਟੋਰਸ ਨੇ ਹਨਾ, ਲੁਧਿਆਣੇ 'ਚ ਬਹੁਤ ਵਧੀਆ ਲੋਕਲ ਸਟੋਰਸ ਨੇ।
ਬ੍ਰਾਂਡ ਹੀ ਪਾਉਣਾ ਆ, ਆਮ ਵੈਰੀ ਬ੍ਰਾਂਡ ਕੌਨਸ਼ੀਅਸ। ਮੈਨੂੰ ਹੁੰਦਾ ਆ ਕਿ ਮੈਂ ਕੱਪੜਾ ਉਹ ਪਾਵਾਂ ਜਿਹੜਾ ਮੇਰੇ ਤੇ ਸੂਟ ਕਰੇ, ਹਨਾ।
ਸੁਣ ਲਓ ਭਰਾਵੋ ਵੱਡੇ ਜੱਟ ਸਿੱਖ ਬੰਦੇ ਦੀ ਗੱਲ, ਬੰਦਾ ਕਿ ਬੰਦੀ ਪਤਾ ਨਹੀਂ ਕੀ ਆ। ਆਖੇ ਮੈਂ ਉਹੀ ਕੱਪੜੇ ਪਾਉਣਾ ਜਿਹੜੇ ਮੇਰੇ ਤੇ ਸੂਟ ਕਰਨ। ਦੇਖ ਲਓ ਕਿਹੜੇ ਕੱਪੜੇ ਤੇ ਸੂਟ ਕਰਦੇ ਆ।
ਡਰ ਲੱਗਦਾ ਟੈਟੂ ਤੂੰ ਹਜੇ ਮਹਿੰਦੀ ਨਾਲ ਲਿਖੇ, ਜੇ ਮੈਂ ਸਾਹਮਣੇ ਨਹੀਂ ਆਇਆ ਤਾਂ ਵੀ ਖਾਂਦੀ ਆ ਭੁਲੇਖੇ ਉਹਦੀਆਂ।
ਬਾਹਰਲਾ ਖਾਣਾ ਸਰੀਰ ਖਰਾਬ ਨਹੀਂ ਕਰਦਾ?
ਇਹ ਚੀਜ਼ ਮੈਨੂੰ ਹੁਣ ਰਿਅਲਾਈਜ਼ ਹੋਈ ਹੈ ਨਾ।
ਉਹ ਭਰਾਵਾ, ਇਹਦਾ ਸਰੀਰ ਕਿੱਥੇ ਖਰਾਬ ਹੋਣਾ, ਇਹਦਾ ਤਾਂ ਸਾਰਾ ਅੰਦਰਲਾ ਸਿਸਟਮ ਹੀ ਖਰਾਬ ਹੋਇਆ ਪਿਆ। ਨਾਲੇ ਇਹਨੇ ਜਿਹੜੀ ਅੱਜ ਇੰਟਰਵਿਊ 'ਚ ਗੱਲ ਬੋਲੀ ਹੈ ਨਾ ਆਪਦੇ ਆਪ ਨੂੰ ਜੱਟ ਸਿੱਖ ਬੋਲ ਕੇ, ਉਹ ਜੱਟ ਵੀ ਇਹਨੂੰ ਲੱਭਦੇ ਫਿਰਦੇ ਆ ਕਹੀਆਂ ਚੱਕ ਕੇ ਵੱਢਣ ਲਈ।
ਹਾਂ ਹਾਂ।
ਸਾਲਾ ਬੰਦਾ ਨਾ ਜਨਾਨਾ ਵਲਾਤੀ ਕਾਰਖਾਨਾ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਤੁਸੀਂ ਡਿਫਰੈਂਟ?
ਜਦੋਂ
ਆਖੇ ਤੁਹਾਨੂੰ ਕਦੋਂ ਪਤਾ ਲੱਗਾ ਤੁਸੀਂ ਡਿਫਰੈਂਟ? ਓਏ ਪਤੰਦਰਾ, ਉਹਨੂੰ ਪਿਓਰ ਪੰਜਾਬੀ 'ਚ ਪੁੱਛ ਕਿ ਤੈਨੂੰ ਕਦੋਂ ਪਤਾ ਲੱਗਿਆ ਤੂੰ ਟੈਂਪੂ ਆ। ਨਾਲੇ ਮੈਂ ਪੱਤਰਕਾਰ ਤੇ ਹੈਰਾਨ ਆ, ਆ ਟੈਂਪੂ ਨੂੰ ਤੁਸੀਂ ਤੁਸੀਂ ਕਹਿ ਕੇ ਬੁਲਾਈ ਜਾਂਦਾ, ਬੜਾ ਹੋ ਨਾ ਸਮਾਜ ਸੇਵੀ ਬੈਠਾ ਉਹਦੇ ਅੱਗੇ। ਓਏ ਦਿਖਾਉਣੇ ਤਾਂ ਉਹਨੇ ਨਿੱਕੀ ਕੱਛੀ ਪਾ ਕੇ ਲੋਕਾਂ ਨੂੰ ਪਾਸੇ ਹੀ ਆ।
ਆਫਟਰ ਟੈਂਥ ਹਨਾ, ਮੇਰੇ ਪ੍ਰਿੰਸੀਪਲ ਨੇ ਦੱਸਿਆ ਸੀਗਾ, you are different.
ਉਹਨਾਂ ਨੂੰ ਕਿਵੇਂ ਪਤਾ ਲੱਗਿਆ ਵੈਸੇ? ਉਹਨਾਂ ਨੇ ਕੀ ਨੋਟਿਸ ਕੀਤਾ ਤੁਹਾਡੇ 'ਚ?
ਕਿਉਂਕਿ ਸਕੂਲ 'ਚ
ਲੈ ਹੈ ਕਿ ਨਹੀਂ ਝੁੱਡੂ ਪੱਤਰਕਾਰ, ਆਖੇ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਤੇ ਉਹਨਾਂ ਨੇ ਕੀ ਨੋਟਿਸ ਕੀਤਾ। ਓਏ ਹੁਣ ਤੈਨੂੰ ਉਹ ਪੂਰੀ ਡਿਟੇਲ ਚ ਦੱਸੇ। ਯਾਰ ਹੱਦ ਹੋਈ ਪਈ ਆ ਪੱਤਰਕਾਰ ਦੀ ਵੀ। ਓ ਯਾਰ ਨਾਲੇ ਮੈਂ ਇੱਕ ਗੱਲ ਤੋਂ ਹੈਰਾਨ ਆ ਬਈ ਇਹ ਟੈਂਪੂ ਨੇ ਆਪਦੇ ਆਪ ਨੂੰ ਜੱਟ ਸਿੱਖ ਬੋਲ ਕੇ ਜੱਟਾਂ ਦੀ ਮਿੱਟੀ ਪਲੀਤ ਕਰਾਤੀ, ਤੇ ਇੱਕ ਹੋਰ ਟੈਂਪੂ ਆ ਜਿਹਨੇ ਆਪਦੇ ਨਾਮ ਪਿੱਛੇ ਲਾ ਲਿਆ ਸੰਧੂ, ਤੇ ਉਹਦੇ ਤੋਂ ਡਰਦੇ ਨਾ ਜਿਹੜੇ ਸੰਧੂ ਸੀ ਉਹਨਾਂ ਨੇ ਆਪਦੇ ਨਾਮ ਪਿੱਛੋਂ ਸੰਧੂ ਵੀ ਹਟਾਤਾ। ਉਹ ਮਹਾਨ ਹਸਤੀ ਕੌਣ ਆ, ਆ ਤੁਸੀਂ ਆਪ ਹੀ ਦੇਖ ਲਓ।
ਓਏ, ਇਹ ਪਹਿਲੇ ਵੀ ਸੀ।
ਦੇਖ ਲਓ, ਇਹ ਕੰਜਰ ਦਾ ਨਾਮ ਆ ਮੈਡ ਸੰਧੂ।
ਮੈਡ।
ਸੰਧੂ ਦਾ ਨਾਮ ਪਿੱਛੇ ਐ ਲਾਲੂ ਆ ਜਿਵੇਂ ਨਾ ਇਹਨੂੰ ਸੌ ਕਿੱਲਾ ਜ਼ਮੀਨ ਦਾ ਆਉਂਦਾ ਹੋਵੇ। ਉਹ ਯਾਰ ਉੱਤੋਂ ਦੇਖਣ 'ਚ ਤਾਂ ਲੱਗਦਾ ਸੰਨੀ ਦਿਓਲ ਤੇ ਸਾਲਾ ਥੱਲੋਂ ਲੱਗਦਾ ਸੰਨੀ ਲਿਆਉਣ।
ਯਾਰ, ਕੀ ਬਾਤ ਹੈ ਯਾਰ, ਕੀ ਬਾਤ ਹੈ।
ਤੋਬਾ ਕਸਮੇ। ਅੱਛਾ, ਕਮਾਲ ਦੀਆਂ ਵੈਸੇ ਵੀਡੀਓ ਲਿਆਂਦੇ ਆ ਕਾਮੇਡੀ ਭਾਜੀ ਹੈ, ਪਤਾ ਨੀ ਕਿੱਥੋਂ ਕਿੱਥੋਂ ਲੱਭ ਲੱਭ ਕੇ ਪੁਆਇੰਟ ਕੱਢ ਕੱਢ ਕੇ ਇਹਦੇ ਵਿੱਚ ਬੇਇੱਜ਼ਤੀ ਜਿਹੜੀ ਕਰਦੇ ਨੇ, ਨੰਬਰ ਵਨ ਵੈਸੇ ਕਰਦੇ ਆ ਬੇਇੱਜ਼ਤੀ ਜਿਹੜੀ ਕਰਦੇ ਆ।
ਅੱਛਾ ਅੱਛਾ, ਮੈਂ ਨਾ ਇੱਕ ਚੀਜ਼ ਵੇਖਦਾ ਪਿਆ, ਐ ਚਲੋ ਯਾਰ, ਜੋ ਵੀ ਹੋਇਆ ਉਹਦੇ ਨਾਲ ਇਹ ਕਿ ਪੰਜਾਬ 'ਚ ਤਬਦੀਲੀ ਆ ਗਈ, ਠੀਕ
ਓਏ ਹੋਏ।
ਬਿਲਕੁਲ।
ਹੈ।
ਹਾਂ,
ਐ ਉਹਨਾਂ ਨੇ ਵੀਡੀਓ ਪਾਈਆਂ, ਐ ਸਭ ਤੋਂ ਪਹਿਲੇ ਉਹ ਆਪਣਾ ਉਹ ਤਿਤਲੀ ਵਾਲੀ ਕੁੜੀ ਜਿਹੜੀ ਹੈ, ਉਹਨੇ ਵੀਡੀਓ ਪਾਈ, ਪ੍ਰੀਤ ਜੱਟੀ ਜਿਹੜੀ ਹੈ, ਠੀਕ ਹੈ।
ਹੂੰ। ਪ੍ਰੀਤ ਜੱਟੀ।
ਉਹਨੇ ਮਤਲਬ ਕਿ ਉਹ ਜਦੋਂ ਉਹਨੇ ਦੁਪੱਟਾ ਲਿਆ ਹੋਇਆ ਸੀ, ਵੱਲਾ ਕਿੱਡੀ ਕਿਊਟ ਲੱਗਦੀ ਪਈ, ਕਿੱਡੀ ਸੋਹਣੀ ਲੱਗਦੀ ਪਈ, ਤੇ ਉਹਦੇ ਨਾਲ ਉਹਦੀ ਵਾਹਿਯਾਤ ਵੀਡੀਓ ਚਲਾਈ ਤੇ ਉਹ ਤੇ ਜਮਾਂ ਹੀ ਭੈੜੀ ਸੀ ਨਾ, ਠੀਕ ਹੈ।
ਵਾਕਈ ਸੋਹਣੇ ਲੱਗਣ ਡਈ ਸੀਗੀ। ਬਹੁਤ ਬੁਰੀ ਲੱਗਣ ਡਈ ਸੀ ਵਾਕਈ।
ਲੇਕਿਨ ਦੁਪੱਟੇ ਦੇ ਵਿੱਚ ਉਹਨੇ ਵੀਡੀਓ ਬਣਾਈ, ਮੇਰੇ ਆਈਡੀਆ ਦੇ ਹਿਸਾਬ ਨਾਲ ਉਹਦੀ ਫੈਨ ਫਾਲੋਇੰਗ ਇਸ ਤਰ੍ਹਾਂ ਵਧੇਗੀ, ਘਟੇਗੀ ਨਹੀਂ।
ਬਿਲਕੁਲ।
ਬਿਲਕੁਲ।
ਤੇ ਸਭ ਤੋਂ ਵੱਡੀ ਗੱਲ, ਉਹ ਜਿਹੜੀਆਂ ਤਿੰਨ ਕੁੜੀਆਂ ਨੇ ਨਾ, ਇਹ ਉਹਨਾਂ ਦੀ ਅ, ਵੀਰ ਜੀ ਨੇ ਇੱਕ ਵੀਡੀਓ ਚਲਾਈ, ਅਸੀਂ ਬੜੀਆਂ ਉਹਨਾਂ ਦੇ ਮੇਮਸ ਵੇਖੀਆਂ ਹੋਈਆਂ ਨੇ, ਤੇ ਉਹਨਾਂ ਦੀ ਅਜੀਬ ਜਿਹੀ ਡਰੈਸਿੰਗ ਹੁੰਦੀ ਸੀ, ਅ, ਥੱਬਾ ਜਿਹਾ ਤੇ ਅਜੀਬ ਹੀ, ਲੇਕਿਨ ਉਹ ਦੁਪੱਟੇ ਪਾ ਕੇ ਤਰਾਨੇ ਪੜ੍ਹਦੀਆਂ ਪਈਆਂ, ਠੀਕ ਹੈ, ਚੰਗੇ ਗਾਣੇ ਤੇ ਅੱਛੇ ਗਾਣਿਆਂ ਤੇ ਵੀਡੀਓ ਬਣਾ ਰਹੀਆਂ ਦੁਪੱਟੇ ਵਾਲੇ ਗਾਣਿਆਂ ਤੇ।
ਹਮ।
ਕਿਆ ਬਾਤ ਹੈ ਪੰਜਾਬ ਨੂੰ।
ਹਾਂ, ਜ਼ਾਹਿਰ ਇਹ ਨਹੀਂ ਤੇ ਕਿ ਦੁਪੱਟਾ ਉਤਾਰ ਕੇ ਤੁਸੀਂ ਪੈਂਟ ਸ਼ਰਟ ਪਾ ਕੇ ਤੁਸੀਂ ਵੀਡੀਓ ਬਣਾ ਸਕਦੇ, ਫੇਰ ਤੁਸੀਂ ਹਿੱਟ ਹੋ ਸਕਦੇ, ਇਹ ਜ਼ਰੂਰੀ ਤੇ ਨਹੀਂ ਹੈਗਾ।
ਇਸੇ ਤਰ੍ਹਾਂ ਹੀ ਹੈ। ਅੱਛਾ, ਇਹ ਅੰਮ੍ਰਿਤਪਾਲ ਭਾਜੀ ਨੇ ਇੱਕ ਕੰਮ ਚੰਗਾ ਕਰਤਾ, ਪੰਜਾਬ ਦੀਆਂ ਕੁੜੀਆਂ ਤੇ ਸਿਰਾਂ ਤੇ ਚੁੰਨੀ ਲਿਆਤੀ। ਅੱਛਾ,
ਬਿਲਕੁਲ।
ਹਮ, ਬਿਲਕੁਲ।
ਇਸ
ਇੱਕ ਚੀਜ਼ ਉਹਨੇ ਹੋਰ ਵਧੀਆ ਗੱਲ ਕੀਤੀ ਹੈ ਕਾਮੇਡੀ ਭਾਜੀ ਨੇ, ਉਹਨੇ ਕਿਹਾ ਜਦੋਂ ਫਸਲ ਖਰਾਬ ਹੋ ਰਹੀ ਹੋਏ ਨਾ, ਇੱਕ ਕਾਂ ਜਿਹੜਾ ਨਾ ਮਾਰ ਕੇ ਟੰਗਣਾ ਹੀ ਪੈਂਦਾ।
ਜ਼ਾਹਰੀ ਗੱਲ ਹੈ ਜੀ, ਦੂਜਿਆਂ ਨੂੰ ਬਾਅਦ ਉਹ ਨੋਟ ਉਹ ਕਹਿੰਦੇ ਨੇ ਨਾ ਥ੍ਰੈਡ ਨੋਟੀਫਿਕੇਸ਼ਨ ਮਿਲ ਗਿਆ ਹੁਣ,
ਹਾਂ
ਬਿਲਕੁਲ।
ਠੀਕ ਹੈ, ਹੁਣ ਹਰ ਬੰਦਾ ਕਰਨ ਤੋਂ ਪਹਿਲੇ ਸੋਚੇਗਾ। ਅੱਛਾ, ਮੈਂ ਉਸ ਬੰਦੇ ਤੇ
ਹਾਂ, ਨਹੀਂ ਹੁਣ ਤੁਸੀਂ ਹੁਣ ਵੀ ਤਾਂ ਚੁੰਨੀਆਂ ਲੈ ਹੀ ਲਈ ਆ ਨਾ, ਤੇ ਪਹਿਲੇ ਤੁਸੀਂ ਇਹ ਚੰਗੇ ਕੰਮ ਕਰ ਲਿਆ, ਤੁਹਾਨੂੰ ਹਰ ਕੋਈ ਚੰਗਾ ਕਹਿੰਦਾ ਨਾ, ਤੁਹਾਨੂੰ ਏਦਾਂ ਬੇਇੱਜ਼ਤੀ ਤੁਹਾਡੀ ਹੁੰਦੀ ਜੇ ਤੁਸੀਂ ਏਦਾਂ ਦੇ ਕੰਮ ਨਾ ਕਰਦੇ ਪਹਿਲੇ ਵੀ।
ਬਿਲਕੁਲ ਇਸ ਤਰ੍ਹਾਂ ਹੀ ਹੈ।
ਅੱਛਾ, ਉਹ ਗੰਜੇ ਦੀ ਗੱਲ ਸੁਣੀ ਆ? ਕਹਿੰਦਾ ਉਹ ਸ਼ਹੀਦ ਕੀਤੀ ਹੋਈ ਆ।
ਉਹ ਮੈਂ ਗੰਦੇ ਗੰਜੇ ਦਾ ਨਾ ਦੁੱਖ ਸਮਝ ਗਿਆ। ਉਹ ਵਿਚਾਰਾ ਨਾ ਕਿਤੇ ਉਹਦਾ ਵੱਡਾ ਹੀ ਫਾਲੋਅਰ ਸੀ ਤੇ ਉਹਦੀ ਹਰ ਵੀਡੀਓ ਵੇਖਦਾ ਸੀ,
ਹੂੰ। ਬਿਲਕੁਲ।
ਅੱਛਾ ਅੱਛਾ, ਗੰਜੇ ਦੀ ਗੱਲ ਸੁਣ ਕੇ ਨਾ ਇੱਕ ਗੱਲ ਉਹ ਜ਼ਿਹਨ ਚ ਆਂਦੀ ਹੈ, ਇਹ ਕੌਣ ਹੈ, ਕਹਾਂ ਸੇ ਆ ਜਾਤੇ ਹੈ ਐਸੇ ਲੋਗ।
ਹੁਣ ਉਹਨੂੰ ਵੀਡੀਓ ਲੱਭਦੀਆਂ ਨਹੀਂ ਪਈਆਂ। ਕਹਾਂ ਸੇ ਆਤੇ ਹੈ ਐਸੇ ਲੋਗ, ਕਹਾਂ ਸੇ ਆਤੇ ਹੈ। ਅੱਛਾ, ਇਹ ਮੈਂ ਮੈਂ ਨਾ ਹੁਣ ਇੱਕ ਚੀਜ਼ ਹੋਰ ਦੇਖਦਾ ਪਿਆ, ਇਹ ਅ- ਅੰਮ੍ਰਿਤਪਾਲ ਜੀ ਭਾਜ ਅੰਮ੍ਰਿਤਪਾਲ ਨੇ ਇਹ ਕੰਮ ਚੰਗਾ ਕੀਤਾ ਜਿਹੜਾ ਇਹ ਕਰਕੇ ਨਾ ਤੇ ਕੁੜੀਆਂ ਦੇ ਸਿਰਾਂ ਤੇ ਦੁਪੱਟੇ ਲੈਣ ਤੇ ਤੇ ਹੁਣ ਟੈਂਪੂਆਂ ਦਾ ਵੀ ਕੁਝ ਕਰਨਾ ਚਾਹੀਦਾ।
ਕਮਾਲ, ਵਧੀਆ।
ਹੂੰ।
ਬਿਲਕੁਲ।
ਮਤਲਬ ਕਿ ਤੁਸੀਂ ਵੇਖੋ ਨਾ, ਉਹ ਔਨ the camera ਕਹਿ ਕੇ ਬਹਿ ਕੇ ਕਹਿੰਦਾ ਪਿਆ ਜੀ ਮੈਂ ਜੱਟ ਹਾਂ, ਅਸੀਂ ਸਿੱਖ ਬਰਾਦਰੀ ਤੋਂ ਹਾਂ, ਠੀਕ ਹੈ।
ਹਾਂ,
ਤੇ ਬਲੀਵ ਕਰੋ ਇਹਨਾਂ ਨੂੰ ਵੀ ਇੱਕ ਅੱਧਾ, ਨਹੀਂ ਨਹੀਂ, ਪਹਿਲੇ ਉਹ ਸਿੱਖ ਸੀ ਨਾ, ਸਿੱਧੂ ਵਾਲੀ ਤੇ
ਸੰਧੂ।
ਪਹਿਲੇ ਉਹ ਦੂਸਰਾ, ਹਾਂ
ਬਾਅਦ ਚ ਹੋਈ ਨਾ।
ਹੂੰ।
ਦੂਸਰਾ ਸੀਗਾ।
ਅੱਛਾ, ਔਨ the camera ਉਹ ਬਹਿ ਕੇ ਜਿਹੜਾ ਬੋਡਕਾਸਟ ਕਰਦਾ ਪਿਆ ਸੀ, ਠੀਕ ਹੈ, ਕਿ ਉਹ ਕਹਿੰਦੇ ਜੀ ਤੁਹਾਡੀ ਇਹ ਤੁਹਾਨੂੰ ਪਤਾ ਕਿੱਥੋਂ ਚੱਲਿਆ?
ਹੂੰ, ਉਹ ਕਹਿੰਦਾ ਮੈਂ ਜੱਟ ਹਾਂ।
ਕਹਿੰਦੇ ਜੀ ਮੇਰੇ ਮਾਸਟਰ ਨੇ ਦੱਸਿਆ, ਪ੍ਰਿੰਸੀਪਲ ਨੇ।
ਪ੍ਰਿੰਸੀਪਲ।
ਹੁਣ ਨਾ ਤੁਸੀਂ ਇਹ ਕਰੋ, ਜਿਹੜਾ ਬੰਦਾ ਟੈਂਪੋ ਬਣ ਜਾਏ ਨਾ, ਸਭ ਤੋਂ ਪਹਿਲੇ ਉਹ ਆਪਣੇ ਨਾਮ ਦੇ ਨਾਲ ਉਹ ਜੱਟ ਹਟਾ ਲਵੇ, ਜੈਂਡਰ ਚੇਂਜ ਕਰਨ ਦੀ ਨਾਲ ਨਾਲ ਨਾ ਆਪਣੇ ਨਾਮ ਦੇ ਨਾਲ ਉਹ ਜੱਟ ਵੀ ਚੁੱਕ ਲਵੇ,
ਹੂੰ। ਬਿਲਕੁਲ।
ਹਾਂ।
ਜੱਟਾਂ ਨੂੰ ਨਕਾਤੀ ਨਾ ਕਰਾਵੇ, ਕਿਉਂਕਿ ਜੱਟਾਂ ਦੇ ਕੰਮ ਨਹੀਂ ਹੈਗੇ ਜਿਹੜੇ ਇਹ ਕਰਦੇ ਫਿਰਦੇ ਨੇ।
ਹੂੰ। ਉਹ ਵੀਰ ਵਧੀਆ ਤੇ ਕਹਿ ਰਿਹਾ ਕਹਿ ਰਿਹਾ ਸੀ ਕਿ ਜੱਟ ਤੈਨੂੰ ਲੱਭਦੇ ਫਿਰਦੇ ਕਹੀਆਂ ਲੈ ਕੇ।
ਅੱਛਾ, ਮੈਂ ਸੰਧੂ ਦੇਖੋ।
ਤੇ ਜੈਨੂਅਨ ਲੱਭਦੇ ਹੋਣੇ ਨੇ ਇਹ। ਤੁਸੀਂ ਇਹ ਵੇਖ ਲਈਏ ਨਾ, ਇਹ ਕੋਈ ਨਾ ਕੋਈ ਵੀਡੀਓ ਅੱਜ ਕੱਲ ਦੇ ਵਿੱਚ ਹੀ ਆ ਜਾਣੀ ਜੀ ਇਹਦੇ ਬਾਰੇ ਦੇ ਵਿੱਚ, ਕਿਸੇ ਨਾ ਕਿਸੇ ਜੱਟ ਭਰਾ ਨੇ ਉੱਠ ਪੈਣਾ ਕਿ ਇਹ ਤੇ ਹਟੋ ਨਾ, ਜੇ ਤੁਸੀਂ ਜੈਂਡਰ ਬਦਲਣਾ ਹੈ ਨਾ, ਤਾਂ ਆਪਣੇ ਸਭ ਤੋਂ ਪਹਿਲੇ ਆਪਣਾ ਜੱਟ ਵੀ ਬਦਲੋ ਨਾਲ।
ਤੇ ਬਿਲਕੁਲ, ਉਹ ਕਾਮੇਡੀ ਭਾਜੀ ਨੇ ਬੜੀ ਵਾਰੀ ਕੁੜੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਵੀ- ਇੰਨੀਆਂ ਰੀਲਾਂ ਬਣਾਈਆਂ ਉਹਨਾਂ ਤੇ, ਉਹਨਾਂ ਨੂੰ ਸਮਝ ਨਹੀਂ ਆਈ। ਲੇਕਿਨ ਇੱਕ ਨੂੰ ਸਬਕ ਸਿਖਾਇਆ ਜੱਟਾਂ ਨੇ ਤੇ ਉਹਨੂੰ ਸਮਝ ਆ ਗਈ, ਤੇ ਬਸ ਇਹਨਾਂ ਚੋਂ ਵੀ ਇੱਕ ਅੱਧਾ ਹੀ ਟੰਗਣਾ ਪੈਣਾ।
ਨਹੀਂ, ਟੈਂਪੂ ਟੰਗਣਾ ਨਹੀਂ ਪੈਣਾ। ਇਹ ਟੈਂਪੂ ਜਿਹੜੇ ਹੁੰਦੇ ਨੇ ਨਾ, ਇਹਨਾਂ ਨੂੰ ਇਸ਼ਾਰਾ ਹੀ ਬੜਾ ਹੁੰਦਾ।
ਹਾਂ।
ਇਹਨਾਂ ਨੂੰ ਹਲਕਾ ਜਿਹਾ ਇਸ਼ਾਰਾ ਵੀ ਹੋ ਗਿਆ ਨਾ, ਤੇ ਇਹ ਕਾਂ ਤਰ੍ਹਾਂ ਡਰਨਗੇ।
ਬਿਲਕੁਲ।
ਲੋ ਜੀ, ਐਸੀ ਵੀਡੀਓ ਸਾਨੂੰ ਬਹੁਤ ਚੰਗੀ ਲੱਗੀ, ਤੁਹਾਨੂੰ ਕਿਵੇਂ ਲੱਗੀ ਕਮੈਂਟਸ 'ਚ ਜ਼ਰੂਰ ਦੱਸਣਾ।
ਬਿਲਕੁਲ।
ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ।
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 ਮਿਲਦੇ ਆ ਨਵੀਂ ਵੀਡੀਓ 'ਚ, ਉਦੋਂ ਤੱਕ ਰੱਖੋ ਆਪਣਾ ਖਿਆਲ, ਅੱਲਾ ਹਾਫਿਜ਼।